ਹਾਂਜੀ ਰੰਧਾਵਾ ਸਾਹਿਬ, ਜਿਵੇਂ ਕਿ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਆ, ਇਹਨਾਂ ਦੇ ਕੰਮਾਂ ਨੂੰ ਵੇਖਦੇ ਹੋਏ ਸਾਡੇ ਬਹੁਤ ਸਾਰੇ ਲੋਕ, ਮਸੀਹ ਭੈਣ ਭਰਾ ਔਰ ਹੋਰ ਵੀ ਜਾਤੀਆਂ ਦੇ ਲੋਕ ਇਹਨਾਂ ਦੇ ਚੰਗੇ ਕੰਮਾਂ ਨੂੰ ਵੇਖਦੇ ਹੋਏ ਉਤਸ਼ਾਹ ਦੇ ਵਿੱਚ ਹਨ ਕਿ ਅਸੀਂ ਵੀ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਵਿੱਚ ਜਾ ਕੇ ਕੰਮ ਕਰਾਂਗੇ। ਜਿਹੜੇ ਕਿ ਸਾਡੇ ਇੰਟਰਨੈਸ਼ਨਲ ਪ੍ਰਧਾਨ ਸ੍ਰੀ ਜਤਿੰਦਰ ਗੌਰਵ ਜੀ ਹਨ, ਉਹਨਾਂ ਦਾ ਬਹੁਤ ਸ਼ਲਾਘਾਯੋਗ ਕੰਮ ਹੈ। ਉਹ ਬਹੁਤ ਮਿਹਨਤ ਕਰਦੇ ਹਨ, ਅਣਥੱਕ ਨੌਜਵਾਨ ਹਨ, ਰਾਤ ਦਿਨ ਕੌਮ ਦੇ ਵਾਸਤੇ ਮਿਹਨਤ ਕਰਦੇ ਹਨ। ਜੋ ਵੀ ਉਹਨਾਂ ਦੇ ਕੋਲ ਕੰਮ ਲੈ ਕੇ ਜਾਂਦਾ ਹੈ, ਪਹਿਲ ਦੇ ਆਧਾਰ ਤੇ ਉਹਨਾਂ ਨੂੰ ਮਸਲੇ ਹੱਲ ਕੀਤੇ ਜਾਂਦੇ ਹਨ। ਉਹਨਾਂ ਗੱਲਾਂ ਨੂੰ ਵੇਖਦੇ ਹੋਏ ਬਹੁਤ ਸਾਰੇ ਲੋਕ ਜੋ ਉਤਸ਼ਾਹ ਰੱਖਦੇ ਹਨ ਕਿ ਅਸੀਂ ਵੀ ਕ੍ਰਿਸਚੀਅਨ ਗਲੋਬਲ ਐਕਸ਼ਨ ਕਮੇਟੀ ਦੇ ਵਿੱਚ ਕੰਮ ਕਰੀਏ ਤਾਂ ਕਿ ਅਸੀਂ ਵੀ ਇਸ ਦੇ ਵਿੱਚ ਸਹਿਯੋਗ ਪਾ ਸਕੀਏ। ਕਾਫੀ ਇਹ ਨਿਯੁਕਤੀਆਂ ਹੋਈਆਂ ਇੱਥੇ। ਸਾਡੇ ਪੰਜਾਬ ਜਨਰਲ ਸਕੱਤਰ ਇੱਥੇ ਪਹੁੰਚੇ, ਹੋਰ ਸਾਡੇ ਅਹੁਦੇਦਾਰ ਪਹੁੰਚੇ ਇੱਥੇ ਹਨ, ਉਹਨਾਂ ਦੇ ਦੁਆਰਾ ਇਹ ਨਿਯੁਕਤੀਆਂ ਕੀਤੀਆਂ ਗਈਆਂ ਨੇ। ਮੀਟਿੰਗ ਜਿਹੜੀ ਸਾਡੀ ਸਾਡੇ ਇੰਟਰਨੈਸ਼ਨਲ ਪ੍ਰਧਾਨ ਸ੍ਰੀ ਜਤਿੰਦਰ ਮਸੀਹ ਦੇ ਗੌਰਵ ਦੇ ਨਿਰਦੇਸ਼ਾਂ ਹੇਠ ਹੁੰਦੀ ਹੈ, ਜਿੱਥੇ ਵੀ ਹੁੰਦੀ ਆ, ਉਹਨਾਂ ਦੇ ਧਿਆਨ ਦੇ ਵਿੱਚ ਹੁੰਦੀ ਆ।
ਹਾਲੇਲੂਇਆ। ਸਾਰੇ ਭੈਣ ਭਾਈਆਂ ਨੂੰ ਜੈ ਮਸੀਹ ਦੀ। ਹਾਂਜੀ। ਮੇਰਾ ਨਾਮ ਸੋਨੂ ਭੰਡਾਲ ਆ। ਪੰਜਾਬ ਸਕੱਤਰ ਲਗਾਇਆ ਗਿਆ ਵਾ। ਇਸ ਕਰਕੇ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਵਾਂ ਆਪਣੇ ਅਗੂਏ ਦਾ, ਜਤਿੰਦਰ ਮਸੀਹ ਗੌਰਵ ਜੀ ਦਾ, ਘੱਟ ਗਿਣਤੀ ਚੇਅਰਮੈਨ ਸਾਹਿਬ, ਜਿਨ੍ਹਾਂ ਦੇ ਹੁਕਮਾਂ ਦੇ ਮੁਤਾਬਕ ਅਸੀਂ ਪਿੰਡ ਪਿੰਡ ਜਾ ਕੇ ਤੇ ਨਿਯੁਕਤੀਆਂ ਕਰ ਰਹੇ ਹਾਂ। ਤੇ ਅਸੀਂ ਪਿੰਡ ਕੋਟ ਵਿੱਚ ਅੱਜ ਆ ਕੇ ਤੇ ਪੂਰੀ ਟੀਮ ਇੱਥੇ ਬਣਾ ਕੇ ਗਏ ਹਾਂ, ਜਿਹਦੇ ਵਿੱਚ ਮਹਿਲਾ ਵਿੰਗ, ਯੂਥ ਵਿੰਗ ਤੇ ਰਾਜਨੀਤਿਕ ਵਿੰਗ ਵਿੱਚ ਅਸੀਂ ਕਾਫੀ ਲੋਕਾਂ ਨੂੰ ਅਸੀਂ ਨਵੀਆਂ ਜ਼ਿੰਮੇਵਾਰੀਆਂ ਦਿੱਤੀਆਂ ਵਾ। ਉਹ ਜ਼ਿੰਮੇਵਾਰੀਆਂ ਜਿਹੜੀਆਂ ਉਹਨਾਂ ਨੂੰ ਅਸੀਂ ਦੱਸਿਆ ਵਾ ਕਿ ਤੁਸੀਂ ਸਾਡੇ ਨਾਲ ਨਿਭਾਓ। ਤੇ ਜਿੱਦਾਂ ਪਿਛਲੇ ਦਿਨਾਂ ਵਿੱਚ ਵੀ ਅਸੀਂ ਗਲੋਬਲ ਐਕਸ਼ਨ ਕਮੇਟੀ ਵਿੱਚ ਕੰਮ ਕਰਕੇ ਤੇ ਦਿਖਾਲਿਆ, ਪਿੰਡ ਪਿੰਡ ਜਾ ਕੇ ਤੇ ਅਸੀਂ ਆਪਣੇ ਲੋਕਾਂ ਨਾਲ ਖੜਦੇ ਰਹੇ ਹਾਂ ਤੇ ਆਪਣੇ ਭੈਣ ਭਰਾਵਾਂ ਨਾਲ ਦੁੱਖ ਮੁਸੀਬਤ ਵਿੱਚ ਅਸੀਂ ਖੜਦੇ ਰਹੇ ਹਾਂ ਤੇ ਅੱਗੇ ਵੀ ਖੜਦੇ ਰਹੇ ਹਾਂ ਤੇ ਹੁਣ ਫੇਰ ਖੜਾਂਗੇ। ਜੇ ਸਾਨੂੰ ਕੋਈ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਆ ਤੇ ਅਸੀਂ ਆਪਣੇ ਤਨ ਮਨ ਤੋਂ ਅਸੀਂ ਵੱਡੀ ਜ਼ਿੰਮੇਵਾਰੀ ਨੂੰ ਨਿਭਾਵਾਂਗੇ। ਧੰਨਵਾਦ ਜੀ।
ਜੈ ਮਸੀਹ ਜੀ। ਸਭ ਤੋਂ ਪਹਿਲਾਂ ਮੈਂ ਪ੍ਰਭੂ ਯਿਸੂ ਮਸੀਹ ਦਾ ਧੰਨਵਾਦ ਕਰਦਾ ਹਾਂ ਔਰ ਉਸ ਤੋਂ ਬਾਅਦ ਅਸੀਂ ਆਪਣੇ ਆਤਮਿਕ ਪਿਤਾ ਪਾਸਟਰ ਅੰਕੁਰ ਦੂਸਰਨੂਲਾ ਜੀ ਦਾ ਧੰਨਵਾਦ ਕਰਦੇ ਹਾਂ। ਫਿਰ ਅਸੀਂ ਆਪਣੇ ਪ੍ਰਧਾਨ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ ਦਾ, ਜਿਹੜੇ ਸਾਡੇ global Christian action committee international president ਨੇ, ਉਹਦੇ ਨਾਲ ਨਾਲ ਅੱਜ ਤੁਹਾਨੂੰ ਪਤਾ ਕਿ ਹੁਣ ਉਹ ਸਾਡੇ ਕੋਲ ਅੱਜ ਉਹ ਪੰਜਾਬ ਦੀ ਇੱਕ ਮਿਨੋਰਟੀ ਕਮਿਸ਼ਨ ਦੇ ਚੇਅਰਮੈਨ ਦੇ ਵੀ ਅਹੁਦੇ ਨਾਲ ਨਵਾਜੇ ਗਏ ਨੇ। ਔਰ ਅਸੀਂ ਅੱਜ ਧਾਰੀਵਾਲ ਬਲਾਕ ਦੇ ਵਿੱਚ ਪਿੰਡ Kot Santokh Rai ਦੇ ਵਿੱਚ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੀ ਮੀਟਿੰਗ ਕੀਤੀ ਹੈ।
ਜਿਹਦੇ ਵਿੱਚ ਜਿਵੇਂ ਕਿ ਤੁਸੀਂ ਜਾਣਦੇ ਕਿ ਪਿਛਲੇ ਸਮਿਆਂ ਦੇ ਵਿੱਚ ਅਸੀਂ ਗਲੋਬਲ ਦੀਆਂ ਬਹੁਤ ਮੀਟਿੰਗਾਂ ਕਰ ਰਹੇ, ਨਗਰ ਨਗਰ ਜਾ ਕੇ, ਪਿੰਡ ਪਿੰਡ ਜਾ ਕੇ। ਪਰ ਗਲੋਬਲ ਦੇ ਵਿੱਚ ਚਾਰ ਵਿੰਗ ਨੇ, ਜਿਹਦੇ ਵਿੱਚ ਪਾਸਟਰ ਵਿੰਗ, ਰਾਜਨੀਤਿਕ ਵਿੰਗ, ਮਹਿਲਾ ਵਿੰਗ ਔਰ ਯੂਥ ਵਿੰਗ ਹੈ। ਅੱਜ ਇਸ ਜਗ੍ਹਾ ਦੇ ਵਿੱਚ ਅਸੀਂ ਤਿੰਨਾਂ ਵਿੰਗਾਂ ਦੇ ਵਿੱਚ ਨਿਯੁਕਤੀਆਂ ਕੀਤੀਆਂ ਗਈਆਂ ਨੇ। ਮਹਿਲਾ ਵਿੰਗ ਦੇ ਵਿੱਚ ਬਲਾਕ ਪ੍ਰਧਾਨ ਦੇ ਵਿੱਚ ਭੈਣਾਂ ਨੇ, ਜਿਨ੍ਹਾਂ ਦੇ ਵਿੱਚ ਬੜਾ ਭਾਰੀ ਉਤਸ਼ਾਹ ਦੇਖਿਆ ਗਿਆ ਹੈ ਕਿ ਉਹ ਆਪਣੀ ਕੌਮ ਦੇ ਲਈ ਔਰ ਗਲੋਬਲ ਦੇ ਲਈ ਕੰਮ ਕਰਨ ਲਈ ਤਿਆਰ ਨੇ। ਔਰ ਕੁਝ ਸਾਡੇ ਨੌਜਵਾਨ ਐਸੇ ਭਰਾ ਨੇ ਜਿਹੜੇ ਕਿ ਫੋਰਨ 'ਚ ਬੈਠੇ ਹੋਏ ਇਹ ਮਨ ਬਣਾ ਕੇ ਇੰਡੀਆ ਵਾਪਸ ਆਏ ਕਿ ਜਦ ਮੈਂ ਇੰਡੀਆ 'ਚ ਵਾਪਸ ਜਾਊਂਗਾ ਤੇ ਮੈਂ ਜਾਂਦੇ ਆਪਣੇ ਘਰ ਜਾਣ ਤੋਂ ਬਾਅਦ ਦੂਸਰਾ ਮੈਂ ਆਪਣਾ ਕੰਮ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਨੂੰ ਜੁਆਇਨ ਕਰਾਂਗਾ।